ਤਾਂ ਗੱਲ ਕਰਾਂਗੇ ਇੱਕ ਅਜਿਹੀ ਕੰਪਨੀ ਦੀ ਜਿਹੜੇ ਤੁਹਾਨੂੰ ਸੌਣ ਦੇ ਰੁਪਈਏ ਦੇਊ। ਉਹ ਤੁਹਾਨੂੰ ਕਹੂਗੀ, ਤੂੰ ਸੌਂ ਜਾ, ਤੇਰੇ ਨਾਲ ਐਗਰੀਮੈਂਟ ਕਰੂ, 2 ਮਹੀਨਿਆਂ ਵਾਸਤੇ ਨੌਕਰੀ ਹੈ। ਤਾਂ ਤੁਹਾਨੂੰ ਵੀ ਬੜਾ ਅਜੀਬ ਲੱਗਦਾ ਹੋਊ ਵੀ ਤੜਕੇ ਬਹਿ ਗਿਆ ਭਾਈ ਗੱਪ ਮਾਰਨ ਵਾਸਤੇ, ਵਿਊ ਲੈਣ ਵਾਸਤੇ, ਵੀਡੀਓ ਵਾਇਰਲ ਕਰਨ ਵਾਸਤੇ। ਇਹ ਫੇਕ ਨਹੀਂ ਹੈ। ਜਦੋਂ ਮੈਂ ਵੀ ਇਹ ਜਾਣਕਾਰੀ ਪੜ੍ਹੀ ਤਾਂ ਸੋਚੀਂ ਪੈ ਗਿਆ ਵੀ ਆਹ ਐਦਾਂ ਦਾ ਕੰਮ ਵੀ ਹੁੰਦਾ ਹੈ। ਤਾਂ ਇਹ ਜਿਹੜੀ ਕੰਪਨੀ ਹੈ, ਇੰਟਰਨਸ਼ਿਪ ਲੈ ਕੇ ਆਈ ਹੈ ਸਿਰਫ 2 ਮਹੀਨਿਆਂ ਵਾਸਤੇ। ਤਾਂ ਇਹਦਾ ਨਾਮ ਹੈਗਾ ਵੇਕਫਿਟ। ਇਹ ਕੰਪਨੀ ਜਿਹੜੇ ਆਪਣੇ ਗੱਦਿਆਂ ਦੀ ਟੈਸਟਿੰਗ ਕਰਨ ਵਾਸਤੇ ਲੋਕਾਂ ਨਾਲ ਐਗਰੀਮੈਂਟ ਕਰਦੀ ਹੈ। ਇਹ ਤੁਹਾਨੂੰ ਇੱਕ ਰੂਮ ਦੇਊਗੀ, ਉਹਦੇ ਵਿੱਚ ਇਹਨਾਂ ਦੇ ਗੱਦੇ ਲੱਗੇ ਹੋਣਗੇ, ਤੁਸੀਂ ਉਹਨਾਂ ਤੇ ਹੈ ਜਿਹੜਾ ਸੌਣਾ ਹੈ। ਤਾਂ 10 ਲੱਖ ਰੁਪਏ ਤੱਕ ਦੇ ਇਹ ਐਗਰੀਮੈਂਟ ਕੰਪਨੀਆਂ ਜਿਹੜੇ ਕਰਦੀ ਹੈ। ਸੌਣਾ ਬਹੁਤ ਹੀ ਔਖਾ ਹੈ। ਜੇ 2 ਮਹੀਨੇ ਦਾ ਐਗਰੀਮੈਂਟ ਹੋ ਗਿਆ, ਤੁਸੀਂ 2 ਮਹੀਨੇ 9-9 ਘੰਟੇ ਸੌਣਾ ਹੈ, ਫਿਰ ਰਾਤ ਨੂੰ ਵੀ ਸੌਣਾ ਹੈ। ਬਹੁਤ ਔਖਾ ਕੰਮ ਹੈ, ਪਰ ਇਹਦੇ ਵਿੱਚ ਪੈਸੇ ਵੀ ਜਿਹੜੇ ਬਣਦੇ ਆ। ਤਾਂ ਇਹ ਆਪਣਾ ਪੰਜਵਾਂ ਇੰਟਰਨਸ਼ਿਪ ਜਿਹੜਾ ਲੈ ਕੇ ਆਈ ਹੈ। ਇਸ ਤੋਂ ਪਹਿਲਾਂ ਚਾਰ ਇਹਦੇ ਸੀਜ਼ਨ ਹੋ ਗਏ ਇੰਟਰਨਸ਼ਿਪ ਦੇ। ਤਾਂ ਇਹਨਾਂ ਦੀ ਜਿਹੜੀ ਵੈਬਸਾਈਟ ਹੈ ਵੇਕਫਿਟ ਸਲੀਪ ਇੰਟਰਨ, ਇਹ ਜਦੋਂ ਤੁਸੀਂ ਸਰਚ ਕਰੋਗੇ, ਇਹਨਾਂ ਦੀ ਸਾਈਟ ਖੁੱਲ੍ਹ ਜੂ। ਉੱਥੇ ਇਹਨਾਂ ਨੇ ਲਿੰਕ ਦਿੱਤਾ ਹੋਇਆ ਅਪਲਾਈ ਕਰਨ ਵਾਸਤੇ। ਉੱਥੇ ਆਪਣੀ ਡਿਟੇਲ ਭਰ ਦਿਓ ਸਾਰੀ, ਤੁਹਾਡਾ ਨਾਮ, ਤੁਹਾਡਾ ਜ਼ਿਲ੍ਹਾ, ਤੁਹਾਡਾ ਐਡਰੈਸ, ਤੁਹਾਡੀ ਜੀਮੇਲ, ਤੁਹਾਡਾ ਮੋਬਾਈਲ ਨੰਬਰ। ਇਸ ਤੋਂ ਬਾਅਦ ਕੰਪਨੀ ਤੁਹਾਨੂੰ ਖੁਦ ਜਿਹੜਾ ਉਹ ਸੰਪਰਕ ਕਰੂਗੀ। ਜੇ ਉਹਨਾਂ ਨੂੰ ਸਹੀ ਲੱਗਿਆ ਤਾਂ ਤੁਹਾਨੂੰ ਉਹ ਬੁਲਾ ਲਊ।